ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਪੜ੍ਹਨਾ, ਮਤਲਬ ਇਹਦੇ ਵਿੱਚ ਹੀ ਕੰਮ ਨਿਬੇੜਨੇ ਤੇ ਇਹਦੇ ਵਿੱਚ ਹੀ ਪੜ੍ਹਨਾ, ਸਾਡਾ ਇਹੀ ਰੂਟੀਨ ਰਹਿੰਦਾ ਸੀ।
ਚੰਗੇ ਮੁੰਡੇ ਲੱਭੋ ਤੇ ਵਿਆਹ।
ਨੇ ਕਿਹਾ ਵੀ ਤੁਸੀਂ ਵਿਆਹ ਦਿਓ ਕੁੜੀਆਂ ਨੂੰ। ਈਵਨ ਕਿ ਸਾਡੇ ਨਾਲ ਤਾਂ ਕੋਈ, ਮਤਲਬ ਸਾਡੀ ਛੋਟੀ ਕੁੜੀ ਦਾ ਜਲੰਧਰ ਪੇਪਰ ਆਇਆ, ਉੱਥੇ ਤੱਕ ਵੀ ਨਹੀਂ ਕੋਈ ਸਾਡੇ ਨਾਲ ਤੁਰਿਆ। ਤੇ ਅਸੀਂ ਆਖਿਆ ਵੀ ਰਾਤ ਦਾ ਪੇਪਰ ਆ ਸਾਡਾ ਤੇ ਤੁਸੀਂ ਸਾਡੇ ਨਾਲ ਤਾਂ ਚੱਲੋ, ਤੇ ਕੋਈ ਨਹੀਂ ਆਇਆ ਸਰ। ਤੇ ਉਦੋਂ ਫਿਰ ਤਿੰਨੇ ਮੇਰੀ ਭੈਣ, ਦੋਨੇ ਮੇਰੀ ਸਿਸਟਰਾਂ ਤੇ ਮੇਰੀ ਮੰਮੀ, ਇਹ ਤਿੰਨੇ ਹੀ ਗਏ। ਤੇ ਰਾਤ ਨੂੰ ਫਿਰ ਉੱਥੇ ਪੇਪਰ ਦੇ ਕੇ ਅੰਮ੍ਰਿਤਸਰ ਗਏ, ਉੱਥੋਂ ਵਾਪਸ ਆਏ ਦੂਜੇ ਦਿਨ।
ਮੇਰੀ ਮੰਮੀ ਖੇਤ 'ਚ ਕੰਮ ਕਰਦੀ ਹੈ, ਮੇਰੇ ਪਾਪਾ ਮੋਗੇ 'ਚ ਗ੍ਰੰਥੀ ਨੇ ਅਤੇ ਮੇਰੇ ਬ੍ਰਦਰ ਦਸ ਸਾਲ ਹੋ ਗਏ ਉਹਨਾਂ ਨੂੰ ਬਿਮਾਰ ਨੇ ਉਹ।
ਪਲੱਸ ਟੂ ਕਰਾ ਦਿਓ ਵਿਆਹ ਦਿਓ, ਪਲੱਸ ਟੂ ਕਰਾ ਦਿਓ ਵਿਆਹ ਦਿਓ, ਵੀ ਮੁੰਡਿਆਂ ਨੂੰ ਅੱਗੇ ਕਿਹਾ ਜਾਂਦਾ ਵੀ ਇਹਨਾਂ ਨੂੰ ਵੱਧ ਪੜ੍ਹਾਓ, ਵੀ ਇਹ ਪੜ੍ਹ ਕੇ ਨਾਮ ਰੌਸ਼ਨ ਕਰਨਗੇ। ਪਰ ਇੱਦਾਂ ਦਾ ਇੱਦਾਂ ਦੀ ਜਿਹੜੀ ਸੋਚ ਆ ਉਹ ਬਦਲਣੀ ਬਦਲੀ ਜਾਣੀ ਚਾਹੀਦੀ ਹੈ ਤੇ ਉਹ ਤਾਂ ਹੀ ਹੋ ਸਕਦਾ ਵੀ ਜੇ ਕੁੜੀਆਂ ਆਪਣੇ ਮਾਂ ਪਿਓ ਦਾ ਨਾਂ ਰੌਸ਼ਨ।
ਬਹੁਤ ਛੋਟੀਆਂ ਕੁੜੀਆਂ ਨੂੰ ਬੁਰਾ ਲੱਗਦਾ ਵੀ ਜਿਹੜਾ ਵਿਆਹ ਕੇ ਤੋਰਦੇ ਵੀ। ਮੈਨੂੰ ਵੀ ਇਹੀ ਕਹਿੰਦੇ ਨੇ ਵੀ ਤੁਸੀਂ ਵੀ ਵਿਆਹ ਕੇ ਤੋਰੋ ਕੁੜੀਆਂ ਨੂੰ, ਵੀ ਤੇਰੀਆਂ ਵੱਡੀਆਂ ਹੋ ਰਹੀਆਂ ਨੇ। ਮੈਂ ਕਿਹਾ ਵੀ ਵੱਡੀਆਂ ਹੁੰਦੀਆਂ ਨੇ ਹੋਈ ਜਾਣਦੇ, ਵੀ ਮੈਂ ਤਾਂ ਆਪਦਾ ਪੂਰਾ ਪੜ੍ਹਾਈ ਕਰਕੇ। ਧੀਆਂ ਦਾ ਧਿਆਨ ਰੱਖੋ ਪੂਰਾ, ਵੀ ਉਹਨਾਂ ਨੂੰ ਪੜ੍ਹਾਓ, ਅੱਗੇ ਵਧਾਓ ਉਹਨਾਂ ਨੂੰ, ਵੀ ਜਿਵੇਂ ਮੈਂ ਪੜ੍ਹਾਈਆਂ ਨੇ, ਅਸੀਂ ਨੇ ਮਿਹਨਤ ਕਰਕੇ ਵੀ ਪੜ੍ਹਾਈਆਂ ਨੇ ਇਹ ਬੱਚੀਆਂ, ਵੀ ਉਵੇਂ ਤੁਸੀਂ ਇੱਕ ਵੀ ਨਹੀਂ ਪੜ੍ਹਾ ਸਕਦੇ, ਅਸੀਂ ਨੇ ਵੀ ਤਿੰਨ ਤਿੰਨ ਪੜਵਾਤੀਆਂ।